ਇਹ ਫਿਰ ਬਾਬਾ ਜੀ, ਕਿਹੜੇ ਕਿਹੜੇ ਪਿੰਡ ਦੀ ਸੰਗਤ ਆਉਂਦੀ ਇੱਥੇ?
ਇੱਥੇ ਪੰਜ ਪਿੰਡਾਂ ਦਾ ਜੀ ਇਹ ਡੇਰਾ।
ਕਿਹੜੇ ਕਿਹੜੇ ਦਾ?
ਇਹ ਇੱਕ ਪਿੰਡ ਦਾ ਹੋ ਗਿਆ ਖਾਰਾ ਜੀ ਪਹਿਲੇ ਨੰਬਰ ਤੇ, ਫਿਰ ਮਰਾੜ ਕਲਾਂ, ਚੱਕ ਕਲਿਆਣ, ਚੱਕ ਮੋਤਲੇ ਵਾਲਾ ਤੇ ਬਾਂਦਰ ਜਟਾਣਾ।
ਹਾਂਜੀ। ਠੀਕ।
ਪੰਜ ਪਿੰਡਾਂ ਦੀ ਹੱਦ ਤੇ ਹੈ।
ਤੇ ਹੁਣ ਪ੍ਰਕਾਸ਼ ਹੈ ਇੱਥੇ ਕਿ ਇੱਧਰ ਆ ਸੁੱਖ ਆਸਣ ਆ ਜੀ?
ਹੁਣ ਸੁੱਖ ਆਸਣ ਹੈ।
ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ ਜਸਪਾਲ ਦਾਸ ਚੇਲਾ ਬਾਬਾ ਜਸਵੰਤ ਦਾਸ।
ਜੀ। ਜੀ।
ਹਾਂਜੀ, ਚੇਲਾ ਬਾਬਾ ਰਾਮ ਸਰੂਪ ਦਾਦਾ ਗੁਰੂ ਜੀ ਦਾ ਨਾਮ ਜੀ।
ਬਾਬਾ ਜੀ, ਮਤਲਬ ਇੱਥੇ ਤੁਸੀਂ ਇਸ ਡੇਰੇ ਦੇ ਵਿੱਚ ਤੇ ਗੁਰਦੁਆਰਾ ਸਾਹਿਬ 'ਚ ਕਦੋਂ ਤੋਂ ਸੇਵਾ ਕਰਦੇ ਹੋ?
ਇੱਥੇ ਜੀ ਮੈਂ 2012 ਤੋਂ ਸੰਤਾਂ ਕੋਲੇ ਆ ਗਿਆ ਸੀ, ਆਪਦੇ ਗੁਰੂਆਂ ਕੋਲੇ ਜੀ।
ਜੀ।
ਹਾਂਜੀ, ਤੇ ਉਦੋਂ ਤੋਂ ਮੈਂ ਇੱਥੇ ਸੰਤਾਂ ਕੋਲੇ ਆ ਜੀ।
ਤੇ ਬਾਬਾ ਜੀ, ਮੈਂ ਥੋੜ੍ਹਾ ਜਿਹਾ ਹੋਰ ਬਥੇਰੇ ਦਰਸ਼ਕਾਂ ਨੂੰ ਜਾਣਕਾਰੀ ਦਿਆਂ ਵੀ ਜਦੋਂ ਤੁਸੀਂ ਆਏ ਹੋ, ਉਦੋਂ ਡੇਰਾ ਪਹਿਲਾਂ ਸੀ ਕਿ ਗੁਰਦੁਆਰਾ ਸਾਹਿਬ ਪਹਿਲਾਂ ਬਣਿਆ ਸੀ?
ਨਹੀਂ ਜੀ, ਇਹ ਪਹਿਲੇ ਦਿਨ ਤੋਂ ਐਂ ਹੀ ਹੈ ਜੀ। ਘੱਟ ਤੋਂ ਘੱਟ ਵੀ 100 ਸਾਲ ਹੋ ਗਿਆ ਇਸ ਜਗ੍ਹਾ ਨੂੰ। 66 ਸਾਲ, 70 ਸਾਲ ਤਾਂ ਇਹ ਜਗ੍ਹਾ ਜਿਹੜੀ 'ਚ ਆਪਾਂ ਬੈਠੇ ਹਾਂ, ਇਸ ਨੂੰ ਬਿਲਡਿੰਗ ਬਣੀ ਨੂੰ ਹੋ ਗਿਆ ਜੀ, ਜਿੱਥੇ ਮਹਾਰਾਜ ਪ੍ਰਕਾਸ਼ ਹੈ।
ਹਾਂ, ਪੁਰਾਣੀ ਕਾਫੀ ਬਿਲਡਿੰਗ।
ਹਾਂਜੀ, ਇਹ ਮਤਲਬ ਕਿ ਮੈਂ ਤਾਂ 2012 ਚ ਹੀ ਆਇਆ ਤੇ ਇਹ ਤਾਂ ਉਦੋਂ ਪਹਿਲਾਂ ਦਾ ਹੀ ਆਏ ਆ। ਮੇਰੇ ਗੁਰੂ ਸੀ ਸੰਤ ਬਾਬਾ ਜਸਵੰਤ ਦਾਸ, ਉਹਨਾਂ ਨੇ 2000 ਦੇ ਵਿੱਚ, ਹੁਣ 2025 ਚੱਲਦਾ ਜੀ, 2020 ਦੇ ਵਿੱਚ ਸਰੀਰ ਛੱਡਿਆ।
ਜੀ ਜੀ।
5 ਸਾਲ ਹੋਏ ਆ ਜੀ।
ਅੱਛਾ ਬਾਬਾ ਜੀ, ਫਿਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਕੀ ਤੌਰ ਤੇ ਪੁੱਛਣਾ ਚਾਹੁੰਦਾ ਸੀਗਾ ਵੀ ਮੰਨ ਲਓ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵੀ ਦੋ ਸਰੂਪ ਪਏ ਆ, ਆਪਾਂ ਦਰਸ਼ਨ ਕੀਤੇ ਆ।
ਹਾਂਜੀ।
ਤੇ ਇਸ ਵੇਲੇ ਜਿਹੜਾ ਪਾਲਕੀ ਸਾਹਿਬ ਆ, ਜਿਹੜਾ ਵਾ ਪੀੜ੍ਹਾ ਸਾਹਿਬ ਆ, ਇਹਦੇ ਉੱਤੇ ਪ੍ਰਕਾਸ਼ ਇੱਕ ਵੀ ਨਹੀਂ ਕੀਤਾ ਅਜੇ।
ਹਾਂਜੀ।
ਤੇ ਜਿਵੇਂ ਵੀ ਮੰਨ ਲਓ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਮਰਿਆਦਾ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਵੀ ਸਾਰਾ ਦਿਨ ਸੁਬਾਹ ਜਿਹੜੇ ਗੁਰੂ ਸਾਹਿਬ ਉਹ ਪ੍ਰਕਾਸ਼ ਚਾਹੀਦੇ ਆ ਤੇ ਸ਼ਾਮ ਨੂੰ ਸੁੱਖ ਆਸਣ ਜਾਣੇ ਚਾਹੀਦੇ ਤੇ ਅੰਮ੍ਰਿਤ ਵੇਲੇ ਆਪਣੇ ਫਿਰ ਜਿਹੜਾ ਹੈਗਾ ਪੀੜ੍ਹਾ ਸਾਹਿਬ ਤੇ ਪ੍ਰਕਾਸ਼ ਕੀਤੇ ਜਾਣੇ ਚਾਹੀਦੇ। ਪਰ ਇਹ ਚੀਜ਼ ਇੱਥੇ ਦੇਖਣ ਨੂੰ ਨਹੀਂ ਮਿਲਦੀ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਇਹ ਕਿਉਂ ਨਹੀਂ ਕੀਤਾ, ਗ੍ਰੰਥੀ ਹੈ ਨਹੀਂਗਾ ਤੇ ਜਾਂ ਕਿਸ ਵਜ੍ਹਾ ਨਾਲ ਜਿਹੜਾ ਇਹ ਨਹੀਂ ਹੋਇਆ ਜੀ?
ਹਾਂਜੀ। ਨਹੀਂ, ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਅਸੀਂ ਬਾਣੀ ਜਦੋਂ ਪੜ੍ਹਨੀ ਹੈ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ ਜੀ।
ਤੇ ਕਿੰਨੇ ਚਿਰ ਤੋਂ ਨਹੀਂ ਹੋ ਰਿਹਾ ਜੀ? ਜੀ।
ਕਿਉਂਕਿ ਪਹਿਲਾਂ ਤਾਂ ਕਰਦੇ ਸੀਗੇ ਤੜਕੇ ਤੋਂ ਬਾਣੀ ਪੜ੍ਹ ਕੇ ਪ੍ਰਕਾਸ਼ ਹੀ ਰਹਿਣ ਦਿੰਦੇ ਸੀ।
ਜੀ।
ਇਹ ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਲੱਗ ਪਈ, ਕੈਮਰਿਆਂ ਦੇ ਆਰਡਰ ਹੋ ਗਏ ਵੀ ਕੈਮਰੇ ਲੱਗੇ ਹੋਣਗੇ, ਤੇ ਗੁਰੂ ਗ੍ਰੰਥ ਸਾਹਿਬ ਤੋਂ ਲੋਕਾਂ ਨੇ ਡਰਨਾ ਹੀ ਮਤਲਬ ਕਿ ਘੱਟ ਕਰਤਾ।
ਜੀ।
ਜਿਹੜੇ ਬੇਅਦਬੀਆਂ ਕਰਦੇ ਡਰਦੇ ਨਹੀਂ, ਇਹਦਾ ਮਤਲਬ ਕਿ ਅਸੀਂ ਉਸ ਤੋਂ ਬਾਅਦ ਜਦੋਂ ਬਾਣੀ ਪੜ੍ਹੀ ਸੁੱਖ ਆਸਣ ਕਰ ਦਿੰਦੇ ਆ ਜੀ।
ਹਾਂਜੀ।
ਜਦੋਂ ਬਾਣੀ ਪੜ੍ਹਨੀ ਹੈ ਉਦੋਂ ਪ੍ਰਕਾਸ਼ ਕਰਦੇ ਆ, ਬਾਣੀ ਪੜ੍ਹ ਕੇ ਅਸੀਂ ਸੁੱਖ ਆਸਣ ਕਰ ਦਿੰਦੇ ਆ।
ਅੱਛਾ, ਅੰਮ੍ਰਿਤ ਵੇਲੇ ਦੇ ਨਿਤਨੇਮ ਜਾਂ ਸ਼ਾਮ ਦੀ ਰਹਿਰਾਸ ਦਾ ਤਾਂ ਕੋਈ ਮਤਲਬ ਨਹੀਂ, ਜਦੋਂ ਜੀ ਕੀਤਾ।
ਹਾਂਜੀ, ਨਿਤ ਨੇਮ ਤੋਂ ਤਾਂ ਬਾਣੀ ਦੇ ਵਿੱਚ ਥਾਂ ਥਾਂ ਤੇ ਕਿਹਾ, ਕਹਿੰਦਾ ਇਹ ਤਾਂ ਫਿਰ ਉਹੀ ਕੰਮ ਕਰਤੇ, ਤੜਕੇ ਘੰਟਾ ਰੱਬ ਨੂੰ ਯਾਦ ਕਰ ਲਿਆ ਤੇ ਆਥਣੇ ਕਹਿੰਦਾ ਬਾਕੀ 24 ਘੰਟੇ ਕੀ ਕਰਨਾ ਹੈ? ਰੱਬ ਨੂੰ ਤਾਂ 24 ਘੰਟੇ ਹੀ ਕਹਿੰਦਾ ਯਾਦ ਕਰਨਾ ਹੈ।
ਕੋਈ ਤੜਕੇ ਜਾਂ ਸ਼ਾਮ ਨੂੰ ਨਹੀਂ, ਘੰਟਾ ਘੰਟਾ। ਅਸੀਂ ਚੱਤੋ ਪਹਿਰ ਵਾਲਾ ਕਰਦੇ ਹਾਂ ਮਨ ਦੇ ਵਿੱਚ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ, ਅਜਪਾ ਜਾਪ ਨਾ ਵਿਸਰੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਕਤੀ ਹੈ, ਕਹਿੰਦਾ ਉਲਟ ਕਮਲ ਅੰਮ੍ਰਿਤ ਭਰਿਆ, ਇਹ ਮਨ ਕਤੋ ਨ ਜਾਏ, ਅਜਪਾ ਜਾਪ ਨ ਵਿਸਰੈ, ਆਦ ਜੁਗਾਦ ਸਮਾਏ।
ਇਹ ਬਾਬਾ ਜੀ, ਫਿਰ ਇੱਥੋਂ ਇਸ ਚੀਜ਼ ਤੋਂ ਵੀ ਆਪਾਂ ਨੂੰ ਸੰਕੇਤ ਮਿਲਦਾ ਹੈ ਵੀ ਜਿਹੜੇ ਫਿਰ ਇਹ ਆਮ ਆਪਣੇ ਪੂਰੇ ਪੰਜਾਬ 'ਚ ਕੀ ਵਿਸ਼ਵ ਭਰ ਦੇ ਵਿੱਚ ਜਿਹੜਾ ਹੈ ਵੀ ਇਹ ਜਿਹੜਾ ਨਿਤਨੇਮ ਆ ਤੇ ਮਰਿਆਦਾ ਨੂੰ ਮੰਨਿਆ ਜਾਂਦਾ ਹੈ, ਇਹ ਫਿਰ ਜਿਹੜੇ ਗੁਰਦੁਆਰੇ ਦੇ ਵਿੱਚ ਗ੍ਰੰਥੀ ਬੈਠੇ ਨਿਤਨੇਮ ਕਰਦੇ ਆ ਜਾਂ ਇਹ ਫਿਰ ਬੇਫਾਇਦਾ ਹੀ ਹੈ ਜੀ?
ਹਾਂਜੀ, ਇਹ ਸਿੱਖਣ ਨਾਲ ਪਹਿਲੀ ਗੱਲ ਤਾਂ ਬਾਣੀ ਆਉਂਦੀ ਨਹੀਂ ਜੀ, ਇਹ ਸਾਰੇ ਸਿੱਖੇ ਆ। ਸਿੱਖਣ ਨਾਲ ਨਹੀਂ ਬਾਣੀ ਆਉਂਦੀ, ਬਾਣੀ ਤਾਂ ਵਿੱਚ ਹੀ ਲਿਖੀ ਆ। ਕਹਿੰਦਾ ਚਤਰ ਵੇਦ ਮੁਖ ਬਚਨੀ ਉਚਰੈ, ਅੱਗੇ ਮਹਿਲ ਨਾ ਪਾਈਐ। ਕਹਿੰਦਾ ਨਾ ਚਾਰੇ ਵੇਦ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ, ਕੁਰਾਨ ਸ਼ਰੀਫ ਮੂੰਹ ਜ਼ਬਾਨੀ ਵੀ ਬੰਦੇ ਨੂੰ ਆਉਂਦੇ ਹੋਣ, ਕਹਿੰਦਾ ਅੱਗੇ ਮਹਿਲ ਨਾ ਪਾਈਐ, ਕਹਿੰਦਾ ਰੱਬ ਦੇ ਦਰਬਾਰ ਤੇ ਉਹ ਬੰਦੇ ਨੂੰ ਖੜਨ ਨੂੰ ਜਗ੍ਹਾ ਨਹੀਂ ਮਿਲਣੀ। ਕਿਉਂ ਨਹੀਂ ਮਿਲਣੀ? ਕਹਿੰਦਾ ਜੇ ਬੂਝੈ ਨਾਹੀ ਏਕ ਸਦਾਖਰ, ਇੱਕ ਸਦਾਖਰ ਸ਼ੁੱਧ ਅੱਖਰ ਭਾਵ ਉਹਦਾ ਨਾਂ ਨਹੀਂ ਜਪਿਆ। ਜਿਵੇਂ ਦਸਵੇਂ ਪਾਤਸ਼ਾਹ ਨੇ ਹੇਮਕੁੰਟ ਬਹਿ ਕੇ ਪਤਾ ਨਹੀਂ ਕਿੰਨੇ ਕੁ ਵਾਰੀ ਤਪੱਸਿਆ ਕਰੀ, ਉੱਥੇ ਕਿਹੜੇ ਨਿਤਨੇਮ ਕਰਦੇ ਸੀ ਉਹ? ਉਹਨਾਂ ਦਾ 24 ਘੰਟੇ ਵਾਲਾ ਜਾਪ ਚੱਲਦਾ ਸੀਗਾ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਸੀ। ਜਿਵੇਂ ਭੋਲੇਨਾਥ ਨੇ 500 ਵਰ੍ਹੇ ਦਾ ਚੌਂਕੜਾ ਲਾਇਆ, ਉਹਦਾ ਕਿਹੜਾ ਨਿਤਨੇਮ ਸੀ? ਸਾਡਾ ਵੀ ਉਹੀ ਸ਼ਬਦ ਚੱਲਦਾ ਜੀ, ਤੜਕੇ ਤੋਂ ਆਥਣ ਤਾਈਂ ਦਿਨ ਪੋ ਰਾਤ ਸਾਡਾ ਸ਼ਬਦ ਚੱਲਦਾ।
ਪ੍ਰਕਾਸ਼ ਕਰੀਏ ਨਾ ਕਰੀਏ?
ਪ੍ਰਕਾਸ਼ ਕਰਦੇ ਆ, ਇਹ ਆਪਣੇ ਨੌਲੇਜ ਵਾਸਤੇ ਆ। ਗੁਰੂ ਗ੍ਰੰਥ ਸਾਹਿਬ ਅਸੀਂ ਬਾਣੀ ਪੜ੍ਹਦੇ ਆ ਤੇ ਉਹ ਲਿਖਦੇ ਵੀ ਆ। ਜਿਵੇਂ ਆਪਾਂ ਘੰਟੇ ਦੇ ਵਿੱਚ, 2 ਘੰਟਿਆਂ ਦੇ ਵਿੱਚ ਜਿੰਨੀ ਲਿਖ ਲਈ ਬਾਣੀ, ਮੁੜ ਕੇ ਗੁਰੂ ਗ੍ਰੰਥ ਸਾਹਿਬ ਨੂੰ ਸੰਤੋਖ ਦਿਆਂਗੇ ਆਪਾਂ, ਫਿਰ ਉਹਦੇ ਤੋਂ ਸੌਖਾ ਤੁਰ ਫਿਰ ਕੇ ਵੀ ਪੜ੍ਹ ਸਕਦੇ ਹਾਂ।
ਜੇ ਬਾਬਾ ਜੀ ਮੰਨ ਲਓ ਵੀ ਤੁਹਾਡੀ ਗੱਲ ਇਹ ਬਾਹਰ ਜਾਂਦੀ ਆ ਅਕਸਰ, ਤੇ ਵੱਡੇ ਵੱਡੇ ਜਥੇਦਾਰ, ਵੱਡੇ ਵੱਡੇ ਸੇਵਾਦਾਰ, ਗੁਰੂ ਗ੍ਰੰਥ ਸਾਹਿਬਾਨਾਂ ਦੇ ਸੇਵਾਦਾਰ ਬੈਠੇ ਆ, ਇਹ ਗੱਲ ਤੁਹਾਡੀ ਹਜਮ ਨਹੀਂ ਹੋਣੀ, ਤੇ ਫਿਰ ਇਹਦਾ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ,
ਜਦੋਂ ਇਹ ਤੁਹਾਡੀ ਇੰਟਰਵਿਊ ਅਸੀਂ ਬਾਹਰ ਕੱਢੀ, ਇਹ ਜਿਹੜੀ ਜਥੇਬੰਦੀਆਂ ਜਾਂ ਕੋਈ ਗਰਮ ਖਿਆਲੀ ਆ, ਇਹ ਉੱਥੇ ਗੱਲ ਹਜਮ ਨਹੀਂ ਹੋਣੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਹਾਂਜੀ, ਇਹਦੇ ਬਾਰੇ ਅਸੀਂ ਉਹ ਵੀ ਤੁਹਾਨੂੰ ਦੱਸਦੇ ਹਾਂ ਜੀ।
ਅੱਛਾ ਅੱਛਾ।
ਆਪਾਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਵੇਖ ਕੇ ਚੱਲਣਾ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਕਹਿੰਦਾ।
ਹਾਂਜੀ।
ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ, ਕਹਿੰਦਾ ਰਾਮ ਕਲੀ, ਕਹਿੰਦਾ ਕਿਰਿਆ ਚਾਰ ਕਰੈ ਖਟ ਕਰਮਾ ਇਤ ਰਾਤੇ ਸੰਸਾਰੀ। ਕਿਰਿਆ ਚਾਰ ਚੰਗੇ ਚੰਗੇ ਕੰਮ, ਪਾਠ ਪੂਜਾ ਜੋਤ ਬੱਤੀਆਂ, ਕਹਿੰਦਾ ਇਹ ਧਰਾਤੇ ਸੰਸਾਰੀ, ਕਹਿੰਦਾ ਨਹੀਂ ਨਹੀਂ ਜੀ, ਮੰਨਦੇ ਅਸੀਂ, ਕਿਉਂ ਨਹੀਂ ਮੰਨਦੇ?
ਵੀ ਨਹੀਂ ਮੰਨਦੇ ਬਿਲਕੁਲ। ਪਰ ਉੱਥੇ ਜਗ੍ਹਾ ਤੋਂ ਜੀ ਉਹਨਾਂ ਨੇ ਕਿਹਾ ਹੈ ਵੀ ਜਿਹੜੀ ਰਹਿਤ ਮਰਿਆਦਾ ਇੱਕ ਹੁਕਮਨਾਮਾ ਜਾਰੀ ਹੋਇਆ ਹੈ ਵੀ ਜਿਸ ਤਰ੍ਹਾਂ ਪਹਿਲਾਂ ਗੱਲਾਂ ਕੀਤੀਆਂ, ਸੁਖਾਸਨ ਹੋਣਾ ਜ਼ਰੂਰੀ ਆ, ਇਸ ਤਰ੍ਹਾਂ ਸਾਰੀ ਮਰਿਆਦਾ ਨਾਲ ਜੁੜਦੀ, ਜਿਵੇਂ ਪਹਿਲਾਂ ਜ਼ਿਕਰ ਕੀਤਾ, ਪਰ ਆਪਾਂ ਕਹਿ ਰਹੇ ਆਪਾਂ ਕੀਤਾ ਵੀ ਨਹੀਂ, ਆਪਾਂ ਕਰਨਾ ਵੀ ਨਹੀਂਗਾ ਤੇ ਆਪਾਂ ਆਪਣੇ ਮਤਲਬ ਨਾਲ ਚੱਲਣਾ।
ਹਾਂਜੀ।
ਦੇਖੋ, ਇਹ ਚੀਜ਼ ਫਿਰ ਇਹ ਅਕਾਲ ਤਖਤ ਸਾਹਿਬ ਦੇ ਉਲਟ ਜਾਂਦੀ ਹੈ ਜੀ।
ਨਹੀਂ ਨਹੀਂ ਜੀ, ਅਸੀਂ ਤੁਹਾਨੂੰ ਉਹੀ ਦੱਸਿਆ ਨਾ, ਅਸੀਂ ਪਹਿਲਾਂ ਪ੍ਰਕਾਸ਼ ਕਰਦੇ ਹਾਂ, ਸੁਖਾਸਨ ਕਰ ਦਿੰਦੇ ਹਾਂ, ਕਿਉਂਕਿ ਖੇਤਾਂ ਦੇ ਵਿੱਚ ਬੈਠੇ ਹਾਂ। ਇੱਥੇ ਜਿਵੇਂ ਬੇਅਦਬੀ ਹੋਣ ਲੱਗ ਪਈ, ਪਹਿਲਾਂ ਤਾਂ ਅਸੀਂ ਤੜਕੇ ਤੋਂ ਲੈ ਕੇ ਸ਼ਾਮ ਤੱਕ ਹੁੰਦਾ ਸੀ ਪ੍ਰਕਾਸ਼, ਹੁਣ ਅਸੀਂ ਜਦੋਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹ ਕੇ ਸੁਖਾਸਨ ਕਰ ਦਿੰਦੇ ਹਾਂ, ਕਿਉਂਕਿ ਇੱਥੇ ਬਾਅਦ ਚ ਗੁਰੂ ਸਾਹਿਬ ਕੋਲੇ ਕੋਈ ਨਹੀਂ, ਇਕੱਲੇ ਹਾਂ ਅਸੀਂ। ਅਸੀਂ ਹੁਣ ਇੰਨਾ ਚਿਰ ਕਿਵੇਂ ਇਕੱਲੇ ਨਿਗਾਹ ਰੱਖਾਂਗੇ?
ਕੋਈ ਗ੍ਰੰਥੀ ਸਿੰਘ ਆ ਜਾਂ ਕੋਈ ਰੱਖਿਆ ਨਹੀਂਗਾ ਇੱਥੇ ਦੀ ਗੁਰੂ ਸਾਹਿਬ ਦੀ ਸਾਂਭ ਸੰਭਾਲ ਵਾਸਤੇ?
ਨਹੀਂ ਨਹੀਂ ਜੀ, ਇਹ ਤਾਂ ਮੇਰੇ ਗੁਰੂਆਂ ਤੋਂ ਹੀ ਹੈ, ਇਹ ਤਾਂ 18 ਤੋਂ ਲੈ ਕੇ ਨਹੀਂ ਹੈ ਗ੍ਰੰਥੀ। ਹਾਂਜੀ।
ਅੱਛਾ ਜੀ, ਸ਼ੁਰੂ ਤੋਂ
ਤੇ ਪਹਿਲਾਂ ਤਾਂ ਹਾਂ 10-20 ਸਾਲ ਤਾਂ ਇਹ ਡੇਰਾ ਵੀ ਕਾਰੀ ਸਾਲ ਬੰਦ ਰਿਹਾ। ਉਦੋਂ ਇੱਥੇ ਗੁਰੂ ਗ੍ਰੰਥ ਸਾਹਿਬ ਤਾਂ ਅਲਮਾਰੀ 'ਚ ਰੱਖੇ ਸੀ। ਫਿਰ ਇਹ ਸੰਤ ਆਏ ਮੇਰੇ ਗੁਰੂ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਅਲਮਾਰੀਆਂ 'ਚ ਕੱਢੇ, ਪ੍ਰਕਾਸ਼ ਹੁਣ ਲਾਏ, ਫਿਰ ਗ੍ਰੰਥੀ ਸਿੰਘ ਰੱਖਿਆ। ਹੁਣ ਗ੍ਰੰਥੀ ਸਿੰਘ ਨੇ ਤਨਖਾਹ ਹੀ ਬਹੁਤ ਮੰਗ ਲਈ ਜੀ, ਇੰਨੀ ਤਨਖਾਹ ਨਹੀਂ ਅਸੀਂ ਦੇ ਸਕਦੇ।
ਕਿੰਨੀ ਮੰਗੀ?
7000 ਰੁਪਇਆ ਮਹੀਨੇ ਦਾ।
ਅੱਛਾ।
ਹਾਂਜੀ, ਸਾਡੇ ਕੋਲੇ ਇੰਨੀ ਪਹੁੰਚ ਹੀ ਨਹੀਂ, ਖੇਤਾਂ ਦੇ ਵਿੱਚ ਡੇਰਾ, ਸਾਡੇ ਕੋਲ ਤਾਂ ਮੁਸ਼ਕਲ ਨਾਲ 1000 ਰੁਪਇਆ ਮਹੀਨੇ ਤੋਂ ਸੇਵਾ ਆਊਗੀ, ਗੋਲਕਾਂ ਚੋਂ ਨਿਕਲੂਗਾ 1000 1200, ਉਦੋਂ ਲੰਗਰ 'ਚ ਖਰਚਾ, ਤੇ ਅਸੀਂ 7000 ਤਨਖਾਹ ਕਿੱਥੋਂ ਦੇਵਾਂਗੇ?
ਅੱਛਾ, ਤੁਸੀਂ ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਜਿਹੜੀ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨਾਲ ਮਾਣ ਮਰਿਆਦਾ ਉਹ ਸਹੀ ਆ ਕਿ ਗਲਤ ਆ, ਜਾਂ ਕਿ ਕਿਸ ਢੰਗ ਨਾਲ ਉਹ ਹੋਣੀ ਚਾਹੀਦੀ ਤੇ ਕਿਵੇਂ ਚੱਲਦੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਦੱਸੀਏ ਲੋਕਾਂ ਨੂੰ।
ਇਹ ਜੀ ਜਿਹੜੀ ਇਹਨਾਂ ਨੇ ਮਰਿਆਦਾ ਬਣਾਈ ਹੈ ਮਾੜੇ ਨੂੰ ਢਾਉਣ ਵਾਲੀ, ਇਹ ਬਿਲਕੁਲ ਗਲਤ ਹੈ। ਗੁਰੂ ਗ੍ਰੰਥ ਸਾਹਿਬ ਤਾਂ ਹਰੇਕ ਸਿੱਖ ਦੇ ਘਰੇ ਹੋਣਾ ਚਾਹੀਦਾ, ਫੇਰ ਹੀ ਉਹਨੂੰ ਵੇਖ ਕੇ ਸਿੱਖੂਗਾ। ਜਦੋਂ ਉਹਨੂੰ ਪੜ੍ਹਾਂਗੇ, ਆਪਾਂ ਵਿਚਾਰਾਂਗੇ ਵੀ ਮੇਰਾ ਗੁਰੂ ਸਾਹਿਬ ਆਹ ਹੁਕਮ ਦਿੰਦਾ ਮੈਨੂੰ, ਆਹ ਕੰਮ ਕਰਨ ਨੂੰ ਕਹਿੰਦਾ, ਐਸ ਤੋਂ ਰੋਕਦਾ, ਤੇ ਫੇਰ ਹੀ ਆਪਾਂ ਰੁਕਾਂਗੇ। ਜਦੋਂ ਆਪਾਂ ਨੂੰ ਪਤਾ ਹੀ ਨਹੀਂ ਆਪਣਾ ਗੁਰੂ ਸਾਹਿਬ ਕੀ ਕਹਿੰਦਾ, ਆਪਾਂ ਲੋਕਾਂ ਦੇ ਮਗਰ ਸੁਣ ਕੇ, ਭੜਕਾਊ ਭਾਸ਼ਣ ਸੁਣ ਕੇ ਤੇ ਗਰੀਬਾਂ ਨੂੰ ਦੱਬੀ ਜਾਵਾਂਗੇ। ਉਹ ਵਿੱਚ ਹੀ ਲਿਖੀ ਹੈ ਬਾਣੀ ਦੇ ਪੰਕਤੀ, ਕਹਿੰਦਾ ਗਰੀਬਾਂ ਉੱਪਰ ਜੇ ਖਿੰਝੈ ਦਾੜ੍ਹੀ, ਕਹਿੰਦਾ ਜਿਹੜੀ ਦਾੜ੍ਹੀ ਗਰੀਬਾਂ ਤੇ ਲੋਹੀਦੀ ਆ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਤੇ ਕਹਿੰਦਾ ਰੱਬ ਨਾ ਅਕਾਲ ਪੁਰਖ ਵਾਹਿਗੁਰੂ ਐ ਜਿਹਨੂੰ ਅੱਗ ਲਾ ਦਿੰਦਾ। ਕਹਿੰਦਾ ਪੂਰਾ ਨਿਆਉ ਕਰੇ ਕਰਤਾਰ, ਕਹਿੰਦਾ ਨਾ ਕਰਤਾਰ ਰੱਬ ਪੂਰਾ ਨਿਆਂ ਕਰਦਾ, ਦਾਸ ਆਪਣੇ ਕੋ ਰੱਖਣ ਹਾਰ, ਤੇ ਆਪਦੇ ਦਾਸ ਦੀ ਉਹ ਆਪ ਰੱਖਿਆ ਕਰਦਾ। ਕਹਿੰਦਾ ਦਸਵੇਂ ਪਾਤਸ਼ਾਹ ਦੇ ਬੱਚੇ ਨੀਹਾਂ ਦੇ ਵਿੱਚ ਚਿਣਵਾਏ ਔਰੰਗਜ਼ੇਬ ਨੇ, ਉਹਦੀ ਤਾਂ ਉੱਥੇ ਬਣਾਈ ਹੈ ਸਮਾਧ, ਉਹਦੇ ਤਾਂ ਕੋਈ ਜਾਂਦਾ ਨਹੀਂਗਾ ਨੇੜੇ ਢਾਉਣ, ਠੀਕ ਹੈ। ਇੱਥੇ ਮੇਰੇ ਵਰਗੇ ਗਰੀਬ ਬੰਦੇ ਨੂੰ ਆ ਕੇ ਕਹਿਣਗੇ ਤੂੰ ਐਂ ਕਰਦਾ, ਤੂੰ ਇਉਂ ਕਰਦਾ, ਮਾੜੇ ਤੇ ਰੋਹ ਮਾਰਨ ਵਾਲੀ ਗੱਲ ਹੈ। ਜਾਂ ਚਲੋ ਸਾਡੇ ਨਾਲ ਸਿੱਖ, ਅਸੀਂ ਵੇਹਨੇ ਕਿੰਨੇ ਕੁ ਤੁਰਦੇ, ਅਸੀਂ ਲੱਗਦੇ ਆ ਮੂਹਰੇ, ਤੇ ਆਪਾਂ ਔਰੰਗਜ਼ੇਬ ਦੀ ਕਬਰ ਵੀ ਨਹੀਂ ਢਾਹ ਸਕਦੇ। ਉਹਨੇ ਸਾਡੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਤਾ। ਇਹਦੇ ਨਾਲੋਂ ਤਾਂ ਹਿੰਦੂ ਚੰਗੇ ਆ ਜਿਹੜੇ ਉਹਦੀ ਕਬਰ ਢਾਉਣ ਲੱਗੇ ਆ, ਸਿੱਖ ਪਿੱਛੇ ਹੋਏ ਕੇ ਬੈਠੇ ਆ। ਮੈਂ ਤਾਂ ਮੰਨਦਾ ਨਹੀਂਗਾ ਸਿੱਖ ਇਹਨਾਂ ਨੂੰ। ਇਹ ਐਂ ਥੋੜ੍ਹਾ ਹੁੰਦਾ। ਪਾਕਿਸਤਾਨ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਉਹਨਾਂ ਨੇ ਮੂਰਤੀ ਢਾਤੀ, ਉਹਦੇ ਬਾਰੇ ਬੋਲਣ ਨੂੰ ਕੋਈ ਨਹੀਂ ਅੱਗੇ, ਤੇ ਗਰੀਬ ਬੰਦੇ ਨੂੰ ਇੱਥੇ ਸਾਰੇ ਦਬਕਾਉਣ ਆ ਜਾਂਦੇ ਆ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਬਾਣੀ ਬਾਰੇ ਬਹੁਤਾ ਜ਼ਿਆਦਾ ਗਿਆਨ ਤਾਂ ਨਹੀਂ ਰੱਖਦੇ ਸੀ।
ਹਾਂਜੀ।
ਕਿਉਂਕਿ ਰੁਝੇਵੇਂ ਕਰਕੇ ਜਾਂ ਕਿਸੇ ਕਿਸੇ ਕਰਮਾਂ 'ਚ ਨਹੀਂ ਹੁੰਦੀ ਇਹ ਗੱਲ। ਹਾਂਜੀ। ਤੇ ਮੰਨ ਲਓ ਇਹਦੇ ਮੁਤਾਬਕ ਤੇ ਜੋ ਸੁਣਦੇ ਆ, ਉਹ ਕਹਿੰਦੇ ਵੀ ਇੱਕ ਤਾਂ ਗੁਰੂ ਸਾਹਿਬ ਜਿਹੜਾ ਉਹਦਾ ਗ੍ਰੰਥੀ ਸਿੰਘ ਆ, ਉਹਦੇ ਅੰਮ੍ਰਿਤ ਛਕਿਆ ਹੋਵੇ। ਹਾਂਜੀ। ਦੂਜੇ ਨੰਬਰ ਤੇ ਬਾਕੀ ਜਿਹੜੀ ਮਰਿਆਦਾ ਦੱਸੀ ਆ, ਤੁਹਾਡੇ ਅੰਮ੍ਰਿਤ ਛਕਿਆ ਜੀ?
ਨਹੀਂ ਜੀ, ਅੰਮ੍ਰਿਤ ਤਾਂ ਬਾਬੇ ਨਾਨਕ ਨੇ ਜਿਹੜਾ ਛਕਿਆ ਸੀ ਤੇ ਦੱਸਿਆ, ਉਹੀ ਸਾਡਾ ਛਕਿਆ। ਕਹਿੰਦਾ ਇੱਥੇ ਪੰਜ ਪਿੰਡਾਂ ਦਾ ਜੀ ਇਹ ਡੇਰਾ।
ਪਿੰਡ ਦੀ ਸੰਗਤ ਆਉਂਦੀ ਇੱਥੇ? ਕਿਹੜੇ ਕਿਹੜੇ ਦਾ?
ਇਹ ਇੱਕ ਪਿੰਡ ਦਾ ਹੋ ਗਿਆ ਖਾਰਾ ਜੀ ਪਹਿਲੇ ਨੰਬਰ ਤੇ, ਫਿਰ ਮਰਾੜ ਕਲਾਂ, ਚੱਕ ਕਲਿਆਣ, ਚੱਕ ਮੋਤਲੇ ਵਾਲਾ ਤੇ ਬਾਂਦਰ ਜਟਾਣਾ।
ਠੀਕ।
ਪੰਜ ਪਿੰਡਾਂ ਦੀ ਹੱਦ ਤੇ ਹੈ।
ਤੇ ਹੁਣ ਪ੍ਰਕਾਸ਼ ਹੈ ਇੱਥੇ ਕਿ ਇੱਧਰ ਆ ਸੁੱਖ ਆਸਣ ਆ ਜੀ?
ਹੁਣ ਸੁੱਖ ਆਸਣ ਹੈ।
ਖੋਲ੍ਹੀਂ ਮਾੜਾ ਜਿਹਾ।
ਇਹ ਹੁਣ ਸੁੱਖ। ਇਹ ਤਾਂ ਜਿੰਦਾ ਲਾ ਕੇ ਰੱਖਦੇ ਆ ਜਦੋਂ ਦਾ।
ਨਹੀਂ, ਇਹ ਤੇ ਬੇਅਦਬੀਆਂ, ਹਾਂਜੀ, ਹਾਂਜੀ, ਧਿਆਨ।
ਆਪਾਂ ਨਹੀਂ ਯਕੀਨ ਕਰਦੇ ਹੈਗੇ ਤੇ।
ਨਹੀਂ ਕਰਨਾ ਚਾਹੀਦਾ ਜੀ।
ਤੇ ਮੁੜ ਕੇ ਸਾਨੂੰ ਹੀ ਖਿੱਚੀ ਫਿਰਨਗੇ, ਕਹਿਣਗੇ ਤੁਸੀਂ ਹੁਣ ਜਾਣ ਕੇ ਕਰਾਤਾ ਕੁਛ। ਖੜ੍ਹ ਜਾ, ਲਾਈਟ ਛੱਡਦਾ।
ਹਾਂ, ਲਾਈਟ ਛੱਡ। ਦੇਖਿਓ ਸਹੀ ਗੱਲ। ਅੱਛਾ। ਗੁਰਦੁਆਰਾ ਹੀ ਆ।
ਹਾਂਜੀ, ਹਾਂ, ਉਮਰ ਤਾਂ ਹੁਣ ਇਹਦੀ।
ਲਾਇਆ ਮਾੜਾ ਜਿਹਾ ਗੁਰੂ ਸਾਹਿਬ ਦੇ ਦਰਸ਼ਨ ਕਰਾ ਦਿਓ।
ਹਾਂਜੀ।
ਇੱਕ ਹੀ ਆ ਗੁਰੂ ਸਾਹਿਬ ਕਿ ਦੋ?
ਨਹੀਂ, ਦੋ ਹੈ ਗੁਰੂ ਗ੍ਰੰਥ ਸਾਹਿਬ।
ਦੋ ਆ।
ਹਾਂਜੀ।
ਅੱਛਾ, ਅੱਛਾ।
ਹਾਂਜੀ। ਇਹ ਤਾਂ ਅਸੀਂ ਪ੍ਰਕਾਸ਼ ਕਰਦੇ ਹਾਂ, ਇਹ ਆਪਣੇ ਕੋਲੇ ਦੂਸਰਾ ਗੁਰੂ ਗ੍ਰੰਥ ਸਾਹਿਬ ਦੀ ਦੇਹ ਹੈ।
ਠੀਕ। ਤੇ ਇਹ ਬਾਬਾ ਜੀ ਕੋਈ ਸੇਵਾਦਾਰ ਨਹੀਂ ਰੱਖਿਆ, ਗ੍ਰੰਥੀ ਸਿੰਘ ਵਗੈਰਾ ਜੀ? ਨਹੀਂ, ਤੁਸੀਂ ਮੰਨ ਲਓ।
ਤਨਖਾਹੀਆ ਬੰਦਾ ਨਹੀਂ ਰੱਖਦੇ ਜੀ ਅਸੀਂ।
ਅੱਛਾ, ਆਪ ਹੀ ਕਰਦੇ ਹੋ?
ਹਾਂਜੀ, ਆਪ ਹੀ ਕਰਦੇ ਹਾਂ। ਸੇਵਾ ਨਾਲ ਕੋਈ ਆ ਜੇ ਗ੍ਰੰਥੀ ਤੇ ਆ ਜੇ, ਤਨਖਾਹੀਆ ਨਹੀਂ ਰੱਖਦੇ।
ਅੱਛਾ, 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 ਅੱਛਾ।
ਹਾਂਜੀ।
ਫੇਰ ਮਤਲਬ ਜਿਹੜਾ ਕੋਈ ਅੰਮ੍ਰਿਤ ਛਕਿਆ ਵਗੈਰਾ ਹੈ ਕਿ ਐਂ ਹੀ ਸੇਵਾ ਕਰ ਲੈਂਦੇ ਇਹਦੀ?
ਅੰਮ੍ਰਿਤ ਜੀ, ਇਹ ਤਾਂ ਬਣਾਈਆਂ ਗੱਲਾਂ, ਜਦੋਂ ਗੁਰੂ ਗ੍ਰੰਥ ਸਾਹਿਬ ਲਿਖਿਆ, ਪਹਿਲਾ ਗ੍ਰੰਥੀ ਬਣਾਇਆ ਬਾਬਾ ਬੁੱਢਾ ਜੀ, ਉਹਦਾ ਕਿਹੜਾ ਅੰਮ੍ਰਿਤ ਛਕਿਆ ਸੀ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਹਾਂਜੀ, ਹਾਂਜੀ।
ਬਾਕੀ ਜਿੰਨੇ ਗੁਰੂਆਂ ਦੀ, 36 ਗੁਰੂਆਂ ਦੀ ਬਾਣੀ ਹੈ, 6
ਨਹੀਂ, ਇਹ ਕਹਿ ਦਿੰਦੇ ਆ ਨਾ ਵੀ ਮਤਲਬ ਜਿਹੜਾ ਉਹ ਰਹਿਤ ਮਰਿਆਦਾ ਪੂਰੀ ਹੋਣੀ ਚਾਹੀਦੀ ਹੈ।
ਰਹਿਤ ਮਰਿਆਦਾ ਤਾਂ ਜੀ ਗੱਲ ਸੁਣੋ।
ਹਾਂਜੀ, ਹਾਂਜੀ।
ਆ ਤੁਹਾਡੇ ਸਾਹਮਣੇ ਬੈਠੇ ਆ। ਇਹਦੇ 'ਚ 36 ਜਣਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ।
ਹਾਂਜੀ।
ਇੱਕ ਦਾ ਵੀ ਅੰਮ੍ਰਿਤ ਨਹੀਂ ਛਕਿਆ।
ਠੀਕ ਹੈ।
ਪਹਿਲਾ ਗ੍ਰੰਥੀ ਬਣਾਇਆ, ਉਹਦਾ ਕਿਹੜਾ ਅੰਮ੍ਰਿਤ ਛਕਿਆ ਸੀ?
ਤੇ ਇਹ ਛਕਿਆ ਹੋਣਾ ਚਾਹੀਦਾ ਕਿ ਨਹੀਂ ਤੁਹਾਡੇ?
ਨਹੀਂ, ਨਹੀਂ, ਕੋਈ ਜ਼ਰੂਰੀ ਨਹੀਂ, ਗੁਰੂ ਗ੍ਰੰਥ ਸਾਹਿਬ 'ਚ ਕਿਤੇ ਇਹ ਜਿਹੀ ਗੱਲ ਨਹੀਂ ਲਿਖੀ।
ਅੱਛਾ, ਅੱਛਾ, ਅੱਛਾ। ਤੇ ਫਿਰ ਲੰਮੇ ਸਮੇਂ ਤੋਂ ਹੀ ਨਹੀਂ ਗ੍ਰੰਥੀ ਰੱਖਿਆ, ਆਪ ਹੀ ਕਰਦੇ ਸੀ?
ਹਾਂਜੀ ਹਾਂ, ਅਸੀਂ ਘੱਟ ਤੋਂ ਘੱਟ, ਪਹਿਲਾਂ ਤਾਂ ਸੀਗਾ ਗ੍ਰੰਥੀ, 18 ਤੋਂ ਬਾਅਦ ਗ੍ਰੰਥੀ ਹਟਾਤਾ।
ਅੱਛਾ, 18 ਤੋਂ ਬਾਅਦ। ਅੱਛਾ, ਫਿਰ ਇੱਥੇ ਹੋਰ ਵੀ ਕੋਈ ਮਤਲਬ ਜਿਵੇਂ ਤੁਸੀਂ ਉੱਧਰ ਸੇਵਾ ਕਰਦੇ ਹੋ, ਕੋਈ ਗੱਦੀ ਲਾਉਣੇ ਜਾਂ ਕੋਈ?
ਨਾ, ਨਾ, ਕੋਈ ਗੱਦੀ ਨਹੀਂ ਲਾਉਂਦੇ।
ਆਸਣ ਤੁਹਾਡਾ ਉੱਧਰ ਆ ਤੇ ਗੁਰੂ ਸਾਹਿਬ ਦਾ
ਹਾਂ, ਅਸੀਂ ਆਪ ਦਾ ਸਾਡਾ ਆਸਣ, ਅਸੀਂ ਆਪ
ਪ੍ਰਕਾਸ਼ ਉਦੋਂ ਹੀ ਕਰਦੇ ਜਦੋਂ ਨਿਤਨੇਮ ਵੇਲੇ?
ਹਾਂਜੀ, ਪਾਠ ਅਸੀਂ ਕਰਦੇ ਹਾਂ ਆਪ।
ਨਿਤਨੇਮ ਦੇ ਸਮੇਂ ਹੀ ਇੱਥੇ?
ਨਹੀਂ, ਨਿਤਨੇਮ ਨਹੀਂ, ਨਿਤਨੇਮ ਤੋਂ ਰੋਕਦਾ, ਜਿਹੜੇ ਕੰਮਾਂ ਤੋਂ ਰੋਕਦਾ ਗੁਰੂ ਗ੍ਰੰਥ ਸਾਹਿਬ, ਉਹ ਨਹੀਂ ਕਰਦੇ ਅਸੀਂ।
ਨਹੀਂ, ਨਿਤਨੇਮ ਤਾਂ ਕਰਦੇ ਹੀ ਹੋਣੇ ਕਿ ਨਹੀਂ ਕਰਦੇ?
ਨਿਤਨੇਮ ਤੋਂ ਰੋਕਦਾ ਜੀ ਗੁਰੂ ਗ੍ਰੰਥ ਸਾਹਿਬ।
ਰੋਕਦਾ?
ਹਾਂਜੀ, ਕਹਿੰਦਾ ਤੀਰਥ ਵਰਤ ਨੇਮ ਸੁਚ ਸੰਜਮ ਸਦਾ ਰਹੈ ਨੇਕਾਮਾ। ਕਹਿੰਦਾ ਨਿਹਫਲ। ਅਸੀਂ ਬਾਣੀ ਪੜ੍ਹਦੇ ਹਾਂ, ਲਿਖਦੇ ਹਾਂ, ਵਿਚਾਰਦੇ ਹਾਂ।
ਅੱਛਾ, ਫਿਰ ਇਹਨੂੰ ਮਤਲਬ ਆਪਾਂ ਇੱਥੇ ਸੁੱਖ ਆਸਣ ਤੋਂ ਪ੍ਰਕਾਸ਼ ਕਦੋਂ ਕਰਦੇ ਆ? ਕੋਈ ਦਿਨ ਦਿਹਾੜ ਜਾਂ?
ਹਾਂ, ਨਹੀਂ, ਨਹੀਂ, ਦਿਨ ਦਿਹਾੜ ਨਹੀਂ। ਜਿਵੇਂ ਇੱਕ ਤਾਂ ਅਸੀਂ ਮੱਸਿਆ ਮਨਾਉਂਦੇ ਹਾਂ, ਇੱਕ ਦਿਨੇ ਜਦੋਂ ਮੈਂ ਬਾਣੀ ਆਪ ਪੜ੍ਹਨੀ ਆ, ਵੀ ਮੇਰਾ ਪੱਕਾ ਟਾਈਮ ਨਹੀਂ ਵੀ ਮੈਂ ਜਿਵੇਂ 6 ਵਜੇ ਜਾਂ 5 ਵਜੇ ਉੱਠ ਕੇ ਪੜ੍ਹਨੀ ਆ।
ਹਾਂਜੀ, ਹਾਂਜੀ।
ਹਾਂਜੀ, ਨਹੀਂ, ਆਪਾਂ 8 ਵਜੇ, 9 ਵਜੇ ਜਦੋਂ ਆਪਾਂ ਪੂਰਾ ਪਤਾ ਵੀ ਆਪਾਂ ਜਮਾਂ ਤਿਆਰ ਆ ਸਾਰੇ ਪਾਸਿਓਂ, ਮੁੜ ਕੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਨਾ।
ਜੀ, ਜੀ। ਨਹਾ ਧੋ।
ਆਪਦੀ, ਹਾਂਜੀ, ਬਾਣੀ ਜਿੰਨੀ ਮਤਲਬ ਕਿ ਪੜ੍ਹਨੀ ਹੈ, ਲਿਖਣੀ ਵੀ ਹੈ ਨਾਲ, ਅੱਖਰੀ ਲਿਖਣ ਬੋਲਣ ਬਾਣ। ਇਹ ਤਾਂ ਦੁਕਾਨਦਾਰੀਆਂ ਬਣਾਈਆਂ ਜੀ ਤੜਕੇ
ਨਹੀਂ, ਫਿਰ ਜਦੋਂ ਇੰਨੀ ਲਿਖਦੇ ਆ, ਫਿਰ ਇਹ ਕਾਪੀਆਂ ਕੂਪੀਆਂ ਤੇ ਤਾਰ ਲੈਂਦੇ ਆ, ਕਾਹਦੇ ਤੇ ਬਾਣੀ?
ਕਾਪੀ ਤੇ ਲਿਖ ਤਾਂ ਕਾਪੀ ਤੇ ਹੀ ਸਕਦੇ ਆ।
ਤੇ ਤਾਂ ਭਰ ਜੂਗੀ ਇੱਕ ਨਿਤਨੇਮ ਨਾਲ।
ਤੇ ਨਹੀਂ, ਨਹੀਂ ਜੀ, ਉਹ ਤਾਂ ਇਹ ਇੱਕ ਦਿਨ ਨਾ ਭਰੂਗੀ ਨਾ, ਮਤਲਬ ਕਿ ਜਿਵੇਂ ਆਪਾਂ ਲਿਖੇ, ਦੋ ਅੰਗ ਲਿਖੇ ਜਾਂ ਇੱਕ ਅੰਗ ਲਿਖਿਆ, ਉਹਨੂੰ ਵਿਚਾਰਾਂਗੇ।
ਵਿੱਚੋਂ ਵਿੱਚੋਂ।
ਜੇ ਆਪਾਂ ਅੱਧੇ ਘੰਟੇ 'ਚ ਬਾਣੀ ਲਿਖੀ, ਉਹਨੂੰ ਵਿਚਾਰਨ ਨੂੰ ਘੱਟੋ ਘੱਟ 2 ਦਿਨ, 3 ਦਿਨ ਲੱਗਣਗੇ ਆਪਾਂ ਨੂੰ।
ਠੀਕ ਹੈ ਜੀ।
ਕਿਉਂਕਿ ਗੁਰਮੁਖੀ ਭਾਸ਼ਾ ਤੋਂ ਪੰਜਾਬੀ ਬਣਾਵਾਂਗੇ। ਕੱਲੀ ਕੱਲੀ ਗੱਲ, ਜਿਵੇਂ ਵਿੱਚ ਲਿਖੀ ਹੈ ਪੰਕਤੀ ਆਉਂਦੀ ਜਪਜੀ ਸਾਹਿਬ 'ਚ।
ਠੀਕ ਹੈ।
ਜਾਨਵਰਾਂ ਤੇ ਕਹਿੰਦਾ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ। ਇਹ ਜੀ ਹੁਣ ਇਹ ਜਪਜੀ ਸਾਹਿਬ ਚ ਹੈ ਪੰਕਤੀ। ਹੁਣ ਇਹਦਾ ਮਤਲਬ ਪਤਾ ਹੀ ਨਹੀਂ ਇਹ ਕਿੰਨੇ ਗ੍ਰੰਥੀ ਆ, ਹਟਕ ਤੀੜੇ, ਹਟਕ ਤੀੜੇ ਕਹਿਣਗੇ ਜਾਨਵਰ ਨੂੰ।
ਅੱਛਾ, ਅੱਛਾ।
ਇਹਦੇ ਚ ਹੁਣ ਇਹਦੀ ਇੱਜ਼ਤ ਕਿਹਾ, ਕੀ ਕਹਿੰਦਾ? ਹੁਕਮੀ ਹੋਵਨ ਆਕਾਰ। ਕਹਿੰਦਾ ਰੱਬ ਦੇ ਹੁਕਮ ਨਾਲ ਇਹ ਸ੍ਰਿਸ਼ਟੀ ਦਾ ਆਕਾਰ ਹੈ, ਇਹ ਜੀ ਜੰਤੂਆਂ ਦਾ ਆਕਾਰ ਹੈ। ਹਾਂਜੀ, ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਣ ਜੀ, ਹੁਕਮ ਮਿਲੈ ਵਡਿਆਈ।
ਠੀਕ ਹੈ।
ਤੇ ਕਹਿੰਦਾ ਜੀ ਜੰਤੂ ਰੱਬ ਦੇ ਹੁਕਮ ਨਾਲ ਹੈ। ਜੇ ਇਹਨਾਂ ਨੂੰ ਇੱਜ਼ਤ ਮਾਣ ਦੇਂਗਾ।